ਸਤਿ ਸ਼੍ਰੀ ਅਕਾਲ ਜੀ, Sky News Punjab ਤੇ ਇਸ ਵੇਲੇ ਦੀ ਸਿਆਸਤ ਨਾਲ ਜੁੜੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਲੋਕ ਸਭਾ ਚੋਣਾਂ ਦਾ ਬਿਗੁਲ ਵੱਜ ਚੁੱਕਿਆ ਹੈ, ਸਾਰੇ ਹੀ ਉਮੀਦਵਾਰ ਜਿਹੜੇ ਨੇ ਐਲਾਨਾਂ ਦੇ ਵਿੱਚ ਲੱਗੇ ਹੋਏ ਨੇ, ਸਾਰੀ ਪਾਰਟੀਆਂ ਦੇ ਵੱਲੋਂ ਉਮੀਦਵਾਰ ਐਲਾਨ ਦਿੱਤੇ ਜਾ ਰਹੇ ਨੇ ਤੇ ਉੱਥੇ ਹੀ ਅੱਜ BJP ਦੇ ਵੱਲੋਂ, ਭਾਜਪਾ ਦੇ ਵੱਲੋਂ ਪੰਜਾਬ ਦੇ ਉਮੀਦਵਾਰਾਂ ਦੀ ਲਿਸਟ ਜਾਰੀ ਕੀਤੀ ਗਈ ਹੈ। 6 ਉਮੀਦਵਾਰਾਂ ਦੀ ਲਿਸਟ ਜਾਰੀ ਕੀਤੀ ਗਈ ਹੈ ਭਾਜਪਾ ਦੇ ਵੱਲੋਂ। ਤਾਂ ਇਸੇ ਦੇ ਵਿਚਾਲੇ ਇਸ ਵੇਲੇ ਦੀ ਇਹ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ, ਲਿਸਟ ਜਾਰੀ ਕੀਤੀ ਗਈ ਹੈ ਪੰਜਾਬ ਦੇ ਉਮੀਦਵਾਰਾਂ ਦੀ। 6 ਉਮੀਦਵਾਰ ਹਜੇ ਐਲਾਨੇ ਗਏ ਨੇ, 6 ਉਮੀਦਵਾਰਾਂ ਦੀ ਲਿਸਟ ਜਿਹੜੀ ਹੈ ਜਾਰੀ ਕਰ ਦਿੱਤੀ ਗਈ ਹੈ। ਦੱਸ ਦਈਏ, ਜਿਸ ਦੇ ਵਿੱਚ ਜੋ ਅੰਦਾਜ਼ੇ ਲਗਾਏ ਜਾ ਰਹੇ ਸੀ, ਕੁਝ ਅੰਦਾਜ਼ੇ ਉਹ ਸੱਚ ਹੁੰਦੇ ਦਿਖਾਈ ਦਿੱਤੇ ਨੇ। ਜਿੱਥੇ ਆਪਾਂ ਗੱਲ ਕਰ ਰਹੇ ਸੀ ਜਲੰਧਰ ਤੋਂ ਸੁਸ਼ੀਲ ਰਿੰਕੂ ਨੂੰ ਟਿਕਟ ਦਿੱਤੀ ਗਈ ਹੈ, ਇਹ ਅੰਦਾਜ਼ਾ ਸਾਰਿਆਂ ਨੂੰ ਹੀ ਸੀਗਾ ਕਿ ਜਲੰਧਰ ਤੋਂ ਸੁਸ਼ੀਲ ਰਿੰਕੂ ਨੂੰ ਟਿਕਟ ਮਿਲ ਸਕਦੀ ਹੈ ਤੇ ਉਹਨਾਂ ਨੂੰ ਉਮੀਦਵਾਰਾਂ ਦੀ ਲਿਸਟ ਵਿੱਚ ਜਲੰਧਰ ਤੋਂ ਉਮੀਦਵਾਰ ਐਲਾਨਿਆ ਗਿਆ। ਤੇ ਨਾਲ ਹੀ ਨਾਲ ਆਪਾਂ ਲੁਧਿਆਣੇ ਦੀ ਜਦੋਂ ਗੱਲ ਕਰਦੇ ਹਾਂ ਤੇ ਹਾਲ ਹੀ ਦੇ ਵਿੱਚ ਕਾਂਗਰਸ ਛੱਡ ਕੇ BJP 'ਚ ਸ਼ਾਮਲ ਹੋਏ ਰਵਨੀਤ ਬਿੱਟੂ ਨੂੰ ਉੱਥੋਂ ਦੀ ਉਮੀਦਵਾਰ ਐਲਾਨਿਆ ਗਿਆ ਹੈ। ਤਾਂ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਲਗਾਤਾਰ ਸਾਰੀ ਪਾਰਟੀਆਂ ਲੋਕ ਸਭਾ ਚੋਣਾਂ ਦਾ ਬਿਗੁਲ ਵੱਜਣ ਤੋਂ ਬਾਅਦ, 2024 ਦੇ ਲੋਕ ਸਭਾ ਚੋਣਾਂ ਦਾ ਬਿਗੁਲ ਵੱਜਣ ਤੋਂ ਬਾਅਦ ਆਪਣੀ ਆਪਣੀ ਉਮੀਦਵਾਰਾਂ ਦੀ ਲਿਸਟ ਐਲਾਨ ਕਰਨ ਦੇ ਵਿੱਚ ਲੱਗੀ ਹੋਈ ਹੈ ਤੇ ਉੱਥੇ ਹੀ ਹੁਣ ਪੰਜਾਬ ਤੋਂ ਭਾਜਪਾ ਦੇ ਵੱਲੋਂ ਉਮੀਦਵਾਰ ਐਲਾਨ ਦਿੱਤੇ ਗਏ ਨੇ। 6 ਉਮੀਦਵਾਰਾਂ ਦੀ ਲਿਸਟ ਐਲਾਨ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ, ਗੁਰਦਾਸਪੁਰ ਤੋਂ ਦਿਨੇਸ਼ ਸਿੰਘ ਬੱਬੂ ਨੂੰ ਟਿਕਟ ਉਮੀਦਵਾਰ ਐਲਾਨਿਆ ਗਿਆ। ਦਿਨੇਸ਼ ਸਿੰਘ ਬੱਬੂ ਨੂੰ ਉਮੀਦਵਾਰ ਗੁਰਦਾਸਪੁਰ ਤੋਂ ਐਲਾਨ ਦਿੱਤਾ ਗਿਆ ਤੇ ਅੰਮ੍ਰਿਤਸਰ ਤੋਂ ਤਰਨਜੀਤ ਸਿੰਘ ਸੰਧੂ ਨੂੰ ਉਮੀਦਵਾਰ ਐਲਾਨਿਆ ਗਿਆ। ਜਲੰਧਰ ਤੋਂ ਸੁਸ਼ੀਲ ਰਿੰਕੂ, ਦੇਖਿਆ ਜਾ ਰਿਹਾ ਸੀ, ਅੰਦਾਜ਼ਾ ਵੀ ਲਗਾਇਆ ਜਾ ਰਿਹਾ ਸੀਗਾ ਕਿ ਉਹਨਾਂ ਨੂੰ ਜਲੰਧਰ ਤੋਂ ਉਮੀਦਵਾਰ ਐਲਾਨਿਆ ਜਾ ਸਕਦਾ ਹੈ ਤੇ ਅੱਜ ਉਹਨਾਂ ਨੂੰ ਉਮੀਦਵਾਰ ਐਲਾਨ ਦਿੱਤਾ ਗਿਆ। ਤੇ ਨਾਲ ਹੀ ਨਾਲ ਲੁਧਿਆਣਾ ਦੀ ਗੱਲ ਕਰਦੇ ਹਾਂ, ਹੁਣੇ ਤੁਹਾਨੂੰ ਦੱਸਿਆ ਕਿ ਰਵਨੀਤ ਸਿੰਘ ਬਿੱਟੂ ਨੂੰ ਉਮੀਦਵਾਰ ਐਲਾਨ ਦਿੱਤਾ ਗਿਆ ਹੈ। ਤੇ ਨਾਲ ਹੀ ਨਾਲ ਫਰੀਦਕੋਟ ਦੀ ਜੇ ਅਸੀਂ ਗੱਲ ਕਰਦੇ ਹਾਂ, ਹੰਸਰਾਜ ਹੰਸ, ਕਿਹਾ ਜਾ ਰਿਹਾ ਸੀ ਜਦੋਂ ਦਿੱਲੀ ਤੋਂ ਉਹਨਾਂ ਦੀ ਟਿਕਟ ਕੱਟੀ ਸੀ ਤੇ ਉਹਨਾਂ ਨੂੰ ਹੁਣ ਪੰਜਾਬ ਦੇ ਵਿੱਚ ਉਤਾਰਨ ਦੀ ਤਿਆਰੀ ਹੋ ਸਕਦੀ ਹੈ BJP ਦੀ, ਇਹ ਅੰਦਾਜ਼ੇ ਲਗਾਏ ਜਾ ਰਹੇ ਸੀ ਤੇ ਉਹ ਅੰਦਾਜ਼ਾ ਸੱਚ ਨਿਕਲਿਆ। ਹੁਣ ਹੰਸਰਾਜ ਹੰਸ ਨੂੰ ਫਰੀਦਕੋਟ ਤੋਂ ਉਮੀਦਵਾਰ ਐਲਾਨਿਆ ਗਿਆ ਹੈ। ਇੱਕ ਬਹੁਤ ਹੀ ਵੱਡਾ ਤੇ ਸਟਰੋਂਗ ਫੇਸ ਨੇ ਹੰਸਰਾਜ ਹੰਸ। ਜਦੋਂ ਦਿੱਲੀ ਤੋਂ ਉਹਨਾਂ ਦੀ ਟਿਕਟ ਕੱਟੀ ਗਈ ਸੀ ਤਾਂ ਇਹ ਅੰਦਾਜ਼ਾ ਲਗਾਇਆ ਗਿਆ ਸੀਗਾ ਕਿ ਸ਼ਾਇਦ ਭਾਜਪਾ ਹੁਣ ਫਰੀਦਕੋਟ ਤੋਂ, ਪੰਜਾਬ ਤੋਂ ਉਹਨਾਂ ਨੂੰ ਉਤਾਰ ਸਕਦੀ ਹੈ, ਤਾਂ ਫਰੀਦਕੋਟ ਤੋਂ ਉਹਨਾਂ ਨੂੰ ਉਤਾਰਿਆ ਗਿਆ ਤੇ ਪਟਿਆਲਾ ਤੋਂ ਪਰਨੀਤ ਕੌਰ ਨੂੰ ਐਲਾਨਿਆ ਗਿਆ, ਪਰਨੀਤ ਕੌਰ ਨੂੰ ਉਮੀਦਵਾਰ ਐਲਾਨ ਦਿੱਤਾ ਗਿਆ। ਪਰ ਇੱਥੇ ਹੀ ਗੁਰਦਾਸਪੁਰ ਦੀ ਉਮੀਦਵਾਰੀ, ਗੁਰਦਾਸਪੁਰ ਦੀ ਸੀਟ ਇੱਥੇ ਇਸ ਕਰਕੇ ਜ਼ਿਕਰਯੋਗ ਹੋ ਜਾਂਦੀ ਕਿਉਂਕਿ ਐਲਾਨ ਜਦੋਂ ਹੋਣੇ ਸੀਗੇ, ਅੰਦਾਜ਼ੇ ਲਗਾਏ ਜਾ ਰਹੇ ਸੀ ਕਿ ਸ਼ਾਇਦ ਉਮੀਦਵਾਰ ਜਿਹੜਾ ਹੈ ਕਿਸੇ ਸੈਲੀਬ੍ਰਿਟੀ ਨੂੰ, ਕਿਸੇ ਵੱਡੇ ਫੇਸ ਨੂੰ ਬਣਾਇਆ ਜਾ ਸਕਦਾ, ਕਿਸੇ ਇਹੋ ਜਿਹੇ ਸੈਲੀਬ੍ਰਿਟੀ ਨੂੰ ਬਣਾਇਆ ਜਾ ਸਕਦਾ ਹੈ। ਪਿੱਛੇ ਦੇਖਿਆ ਜਾ ਰਿਹਾ ਸੀਗਾ ਕਿ ਕ੍ਰਿਕਟਰਸ ਤੇ ਇਹ ਗੱਲ ਆਈ ਸੀਗੀ ਕਿ ਸ਼ਾਇਦ ਯੁਵਰਾਜ ਸਿੰਘ ਨੂੰ ਇਸ ਐਤਕੀ ਉਮੀਦਵਾਰ ਐਲਾਨਿਆ ਜਾ ਸਕਦਾ ਹੈ, ਪਰ ਉਹਨਾਂ ਨੇ ਇਸ ਗੱਲ ਦਾ ਖੰਡਨ ਕੀਤਾ ਤੇ ਹੋਰ ਵੀ ਅੰਦਾਜ਼ੇ ਲਗਾਏ ਜਾ ਰਹੇ ਸੀ। ਪਰ ਹੁਣ ਉੱਥੇ ਗੱਲ ਕਰੀਏ, ਦਿਨੇਸ਼ ਸਿੰਘ ਬੱਬੂ ਨੂੰ ਉੱਥੋਂ ਦੀ ਉਮੀਦਵਾਰ ਐਲਾਨਿਆ ਗਿਆ। ਤੇ ਕਈ ਸੀਟਾਂ ਜਿਹੜੀਆਂ ਨੇ ਇਸ ਲਈ ਵੀ ਖਾਸ ਹੋ ਜਾਂਦੀਆਂ ਨੇ ਕਿਉਂਕਿ ਹਰ ਇੱਕ ਦੀ ਨਜ਼ਰ ਬਣੀ ਹੋਈ ਸੀ ਪੰਜਾਬ ਦੇ ਵਿੱਚ ਕਿਹੜੇ-ਕਿਹੜੇ ਥਾਵਾਂ ਤੋਂ ਕਿਹੜੇ-ਕਿਹੜੇ ਉਮੀਦਵਾਰ BJP ਐਲਾਨ ਸਕਦੀ ਹੈ। ਤਾਂ ਸਿਆਸੀ ਬਿਗੁਲ ਇੱਥੇ ਜਿਹੜਾ ਹੈ 2024 ਦੇ ਲੋਕ ਸਭਾ ਚੋਣਾਂ ਦੀਆਂ ਵੱਜ ਚੁੱਕਿਆ ਹੈ। ਕਈ ਜਿਹੜੇ ਪਾਰਟੀਆਂ ਨੇ ਉਹ ਆਪਣੇ ਆਪਣੇ ਕੁਝ ਉਮੀਦਵਾਰ ਐਲਾਨ ਚੁੱਕੇ, ਤਾਂ ਸਾਰਿਆਂ ਦੀਆਂ ਨਜ਼ਰਾਂ BJP ਤੇ ਟਿਕੀਆਂ ਹੋਈਆਂ ਸੀ ਕਿ BJP ਕਿਸ ਨੂੰ ਉਮੀਦਵਾਰ ਐਲਾਨੇਗੀ। ਤਾਂ BJP ਨੇ 6 ਉਮੀਦਵਾਰ ਆਪਣੇ ਐਲਾਨ ਦਿੱਤੇ ਨੇ ਤੇ BJP ਦੇ ਵੱਲੋਂ ਜਦੋਂ ਇਹ ਉਮੀਦਵਾਰ ਐਲਾਨੇ ਗਏ ਨੇ, ਕੁਝ ਉਮੀਦਵਾਰਾਂ ਦੀ ਇਹ ਗੱਲ ਕਹੀ ਜਾ ਰਹੀ ਸੀ ਕਿ ਸ਼ਾਇਦ ਇਹਨਾਂ ਨੂੰ ਐਲਾਨਿਆ ਜਾ ਸਕਦਾ ਹੈ ਤੇ ਉਹਨਾਂ ਤੇ ਹੀ BJP ਨੇ ਮੋਹਰ ਲਗਾਈ ਹੈ। ਤੇ ਹੁਣ ਕੁਝ ਦੇਖਿਆ ਜਾ ਰਿਹਾ ਸੀਗਾ, ਜਿਵੇਂ ਗੁਰਦਾਸਪੁਰ ਦੀ ਸੀਟ ਅਸੀਂ ਗੱਲ ਕਰ ਰਹੇ ਸੀ, ਉਹ ਖਾਸ ਹੋ ਜਾਂਦੀ ਹੈ ਕਿਉਂਕਿ ਉੱਥੇ ਸੈਲੀਬ੍ਰਿਟੀ ਦੀ ਚਰਚਾ ਚੱਲਦੀ ਰਹਿੰਦੀ ਸੀ ਕਿ ਸ਼ਾਇਦ ਕਿਸੇ ਵੱਡੇ ਚਿਹਰੇ ਨੂੰ ਉੱਥੇ ਉਤਾਰਿਆ ਜਾਵੇ। ਪਰ ਉੱਥੇ ਹੀ ਫਰੀਦਕੋਟ ਦੀ ਸੀਟ, ਜਿੱਥੇ ਹੰਸਰਾਜ ਹੰਸ ਨੂੰ ਉਮੀਦਵਾਰ ਐਲਾਨਿਆ ਗਿਆ ਹੈ। ਹੰਸਰਾਜ ਹੰਸ ਜਦੋਂ ਉਹ ਦਿੱਲੀ ਤੋਂ ਉਹਨਾਂ ਦੀ ਟਿਕਟ ਕੱਟੀ ਗਈ ਸੀ ਤਾਂ ਅੰਦਾਜ਼ੇ ਕਿਤੇ ਨਾ ਕਿਤੇ ਸਿਆਸੀ ਗਲਿਆਰਿਆਂ ਦੇ ਵਿੱਚ ਲੱਗ ਰਹੇ ਸੀ ਕਿ BJP ਉਹਨਾਂ ਨੂੰ ਪੰਜਾਬ ਦੇ ਵਿੱਚ ਉਤਾਰਨ ਦੀ ਤਿਆਰੀ ਦੇ ਵਿੱਚ ਹੈ। ਤਾਂ ਹੁਣ BJP ਨੇ ਉਹਨਾਂ ਨੂੰ ਪੰਜਾਬ ਦੇ ਵਿੱਚੋਂ ਉਤਾਰਿਆ ਹੈ, ਫਰੀਦਕੋਟ ਚੋਂ ਉਮੀਦਵਾਰ ਐਲਾਨਿਆ ਹੈ ਤੇ ਇੱਕ ਬੜਾ ਹੀ ਸਟਰੋਂਗ ਫੇਸ ਨੇ ਉਹ, ਕੈਂਡੀਡੇਟ ਨੇ, ਬਹੁਤ ਸਟਰੋਂਗ ਕੈਂਡੀਡੇਟ ਨੇ ਉਹ। ਲੋਕ ਉਹਨਾਂ ਨੂੰ ਕਾਫੀ ਪਸੰਦ ਕਰਦੇ ਨੇ, ਭਾਵੇਂ ਉਹ ਦਿੱਲੀ ਦੇ ਵਿੱਚ ਆਪਣਾ ਕਾਰਜਕਾਲ ਸੰਭਾਲਦੇ ਹੋਣ, ਭਾਵੇਂ ਹੁਣ ਉਹ ਪੰਜਾਬ ਦੇ ਵਿੱਚ ਆਪਣਾ ਸੰਭਾਲਣਗੇ। ਤੇ ਨਾਲ ਹੀ ਨਾਲ ਹੁਣ ਗੱਲ ਲੁਧਿਆਣਾ ਤੋਂ ਰਵਨੀਤ ਬਿੱਟੂ ਦੀ। ਰਵਨੀਤ ਬਿੱਟੂ ਨੇ ਜਦੋਂ ਕਾਂਗਰਸ ਛੱਡ BJP ਦੇ ਵਿੱਚ ਸ਼ਾਮਲ ਹੋਏ, BJP ਦਾ ਪਲੜਾ ਫੜਿਆ, ਤੇ ਉਦੋਂ ਤੋਂ ਹੀ ਇਹ ਸਿਆਸੀ ਗਲਿਆਰਿਆਂ ਦੇ ਵਿੱਚ ਵੀ ਚਰਚਾ ਸੀਗੀ ਕਿ ਰਵਨੀਤ ਬਿੱਟੂ ਨੂੰ ਜ਼ਰੂਰ ਜ਼ਰੂਰ ਉਤਾਰਿਆ ਜਾ ਸਕੇਗਾ ਲੁਧਿਆਣਾ ਤੋਂ। ਪਰ ਇਹ ਚਰਚਾ ਸਹੀ ਸਾਬਤ ਹੋਈ। ਰਵਨੀਤ ਬਿੱਟੂ ਲੁਧਿਆਣਾ ਤੋਂ ਬੜਾ ਹੀ ਇੱਕ ਕਿਹਾ ਜਾ ਸਕਦਾ ਹੈ ਸਟਰੋਂਗ ਕੈਂਡੀਡੇਟ ਸ਼ੁਰੂ ਤੋਂ ਰਹੇ ਨੇ। ਕਾਂਗਰਸ ਦੇ ਵਿੱਚ ਉਹਨਾਂ ਨੇ ਬੜੀ ਵਾਰ ਜਿੱਤ ਹਾਸਲ ਕੀਤੀ, ਲੋਕਾਂ ਦੇ ਕਾਫੀ ਹਰਮਨ ਪਿਆਰੇ ਰਹੇ ਨੇ ਉਹ ਕਾਂਗਰਸ ਦੇ ਵਿੱਚ। ਜਦੋਂ ਉਹਨਾਂ ਨੇ ਆਪਣਾ ਕੰਮ ਕੀਤਾ, ਲੋਕਾਂ ਦੇ ਵਿੱਚ ਉਹ ਵਿਚਰੇ ਤੇ ਹੁਣ ਜਦੋਂ ਉਹ BJP 'ਚ ਗਏ ਤਾਂ BJP ਦੇ ਵੱਲੋਂ ਵੀ ਉਹਨਾਂ ਤੇ ਵਿਸ਼ਵਾਸ ਦਿਖਾਇਆ ਗਿਆ ਤੇ BJP ਨੇ ਉਹਨਾਂ ਨੂੰ ਟਿਕਟ ਦਿੱਤੀ, ਉਮੀਦਵਾਰ ਐਲਾਨਿਆ। ਤੇ ਨਾਲ ਹੀ ਨਾਲ ਪਟਿਆਲਾ ਤੋਂ ਪਰਨੀਤ ਕੌਰ, ਇਹ ਸ਼ੁਰੂ ਤੋਂ ਹੀ ਗੱਲ ਕਹੀ ਜਾ ਰਹੀ ਸੀ ਕਿ ਸ਼ਾਇਦ ਹੁਣ ਪਟਿਆਲਾ ਤੋਂ ਪਰਨੀਤ ਕੌਰ ਨੂੰ ਉਤਾਰਿਆ ਜਾਏਗਾ ਤੇ ਇਹ ਸ਼ਾਇਦ ਨਹੀਂ ਹੈ, ਅਸਲ ਦੇ ਵਿੱਚ ਉਹਨਾਂ ਨੂੰ ਪਟਿਆਲਾ ਤੋਂ ਉਮੀਦਵਾਰ ਐਲਾਨ ਦਿੱਤਾ ਗਿਆ। ਤਾਂ ਹੁਣ ਇਸ ਵੇਲੇ ਦੀ ਵੱਡੀ ਖਬਰ ਜਿਹੜੀ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ, BJP ਦੇ ਵੱਲੋਂ ਚੋਣ ਮੈਦਾਨ ਦੇ ਵਿੱਚ ਉਤਾਰਨ ਦੇ ਲਈ 6 ਜਿਹੜੇ ਵੱਡੇ ਦਾਅਵੇਦਾਰ ਨੇ, 6 ਉਮੀਦਵਾਰ ਨੇ, ਉਹ ਐਲਾਨ ਦਿੱਤੇ ਗਏ ਨੇ। ਤਾਂ ਇਸ ਵੇਲੇ ਦੀ ਸਿਆਸਤ ਦੇ ਨਾਲ, ਸਿਆਸੀ ਦੰਗਲ ਦੇ ਨਾਲ ਜੁੜੀ ਬਹੁਤ ਵੱਡੀ ਖਬਰ, ਹਰ ਇੱਕ ਦਾ ਇੰਤਜ਼ਾਰ ਸੀਗਾ ਕਿ BJP ਕਿਸ ਨੂੰ ਕਿਹੜਾ ਚਿਹਰਾ ਉਤਾਰੇਗੀ, ਕਿਹੜੇ ਹਲਕੇ ਤੋਂ ਕਿਹੜਾ ਚਿਹਰਾ ਉਤਾਰਿਆ ਜਾਵੇਗਾ BJP ਦੇ ਵੱਲੋਂ। ਤਾਂ ਹੁਣ BJP ਨੇ 6 ਇਹੋ ਜਿਹੇ ਨਾਮ ਉਤਾਰ ਦਿੱਤੇ ਨੇ, 6 ਇਹੋ ਜਿਹੇ ਉਮੀਦਵਾਰ ਉਤਾਰੇ ਨੇ ਜਿਨ੍ਹਾਂ ਦੀ ਕਈ ਵਾਰ ਚਰਚਾ ਹੋਈ ਹੈ। ਇਹਨਾਂ ਦੇ ਵਿੱਚੋਂ ਕੁਝ ਇਹੋ ਜਿਹੇ ਨੇ ਜਿਨ੍ਹਾਂ ਦੀ ਕਈ ਵਾਰ ਚਰਚਾ ਰਹੀ ਹੈ ਕਿ ਇਹਨਾਂ ਨੂੰ ਉਤਾਰਿਆ ਜਾ ਸਕਦਾ। ਤਾਂ ਸਿਆਸਤ ਦੇ ਨਾਲ ਜੁੜੀ ਇਹ ਉਮੀਦਵਾਰਾਂ ਦੀ ਲਿਸਟ ਦੇ ਨਾਲ ਜੁੜੀ ਇਹ ਬਹੁਤ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸਤਿ ਸ਼੍ਰੀ ਅਕਾਲ ਜੀ, Sky News Punjab ਤੇ ਇਸ ਵੇਲੇ ਦੀ ਸਿਆਸਤ ਨਾਲ ਜੁੜੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਲੋਕ ਸਭਾ ਚੋਣਾਂ ਦਾ ਬਿਗੁਲ ਵੱਜ ਚੁੱਕਿਆ ਹੈ, ਸਾਰੇ ਹੀ ਉਮੀਦਵਾਰ ਜਿਹੜੇ ਨੇ ਐਲਾਨਾਂ ਦੇ ਵਿੱਚ ਲੱਗੇ ਹੋਏ ਨੇ, ਸਾਰੀ ਪਾਰਟੀਆਂ ਦੇ ਵੱਲੋਂ ਉਮੀਦਵਾਰ ਐਲਾਨ ਦਿੱਤੇ ਜਾ ਰਹੇ ਨੇ ਤੇ ਉੱਥੇ ਹੀ ਅੱਜ BJP ਦੇ ਵੱਲੋਂ, ਭਾਜਪਾ ਦੇ ਵੱਲੋਂ ਪੰਜਾਬ ਦੇ ਉਮੀਦਵਾਰਾਂ ਦੀ ਲਿਸਟ ਜਾਰੀ ਕੀਤੀ ਗਈ ਹੈ। 6 ਉਮੀਦਵਾਰਾਂ ਦੀ ਲਿਸਟ ਜਾਰੀ ਕੀਤੀ ਗਈ ਹੈ ਭਾਜਪਾ ਦੇ ਵੱਲੋਂ। ਤਾਂ ਇਸੇ ਦੇ ਵਿਚਾਲੇ ਇਸ ਵੇਲੇ ਦੀ ਇਹ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਲਿਸਟ ਜਾਰੀ ਕੀਤੀ ਗਈ ਹੈ ਪੰਜਾਬ ਦੇ ਉਮੀਦਵਾਰਾਂ ਦੀ, 6 ਉਮੀਦਵਾਰ ਹਜੇ ਐਲਾਨੇ ਗਏ ਨੇ, 6 ਉਮੀਦਵਾਰਾਂ ਦੀ ਲਿਸਟ ਜਿਹੜੀ ਹੈ ਜਾਰੀ ਕਰ ਦਿੱਤੀ ਗਈ ਹੈ। ਦੱਸ ਦਈਏ ਜਿਸ ਦੇ ਵਿੱਚ ਜੋ ਅੰਦਾਜ਼ੇ ਲਗਾਏ ਜਾ ਰਹੇ ਸੀ, ਕੁਝ ਅੰਦਾਜ਼ੇ ਉਹ ਸੱਚ ਹੁੰਦੇ ਦਿਖਾਈ ਦਿੱਤੇ ਨੇ। ਜਿੱਥੇ ਆਪਾਂ ਗੱਲ ਕਰ ਰਹੇ ਸੀ ਜਲੰਧਰ ਤੋਂ ਸੁਸ਼ੀਲ ਰਿੰਕੂ ਨੂੰ ਟਿਕਟ ਦਿੱਤੀ ਗਈ ਹੈ, ਇਹ ਅੰਦਾਜ਼ਾ ਸਾਰਿਆਂ ਨੂੰ ਹੀ ਸੀਗਾ ਕਿ ਜਲੰਧਰ ਤੋਂ ਸੁਸ਼ੀਲ ਰਿੰਕੂ ਨੂੰ ਟਿਕਟ ਮਿਲ ਸਕਦੀ ਹੈ ਤੇ ਉਹਨਾਂ ਨੂੰ ਉਮੀਦਵਾਰਾਂ ਦੀ ਲਿਸਟ ਵਿੱਚ ਜਲੰਧਰ ਤੋਂ ਉਮੀਦਵਾਰ ਐਲਾਨਿਆ ਗਿਆ। ਤੇ ਨਾਲ ਹੀ ਨਾਲ ਆਪਾਂ ਲੁਧਿਆਣੇ ਦੀ ਜਦੋਂ ਗੱਲ ਕਰਦੇ ਹਾਂ ਤੇ ਹਾਲ ਹੀ ਦੇ ਵਿੱਚ ਕਾਂਗਰਸ ਛੱਡ ਕੇ BJP 'ਚ ਸ਼ਾਮਲ ਹੋਏ ਰਵਨੀਤ ਬਿੱਟੂ ਨੂੰ ਉੱਥੋਂ ਦੀ ਉਮੀਦਵਾਰ ਐਲਾਨਿਆ ਗਿਆ ਹੈ। ਤਾਂ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਲਗਾਤਾਰ ਸਾਰੀ ਪਾਰਟੀਆਂ ਲੋਕ ਸਭਾ ਚੋਣਾਂ ਦਾ ਬਿਗੁਲ ਵੱਜਣ ਤੋਂ ਬਾਅਦ, 2024 ਦੇ ਲੋਕ ਸਭਾ ਚੋਣਾਂ ਦਾ ਬਿਗੁਲ ਵੱਜਣ ਤੋਂ ਬਾਅਦ ਆਪਣੀ ਆਪਣੀ ਉਮੀਦਵਾਰਾਂ ਦੀ ਲਿਸਟ ਐਲਾਨ ਕਰਨ ਦੇ ਵਿੱਚ ਲੱਗੀ ਹੋਈ ਹੈ ਤੇ ਉੱਥੇ ਹੀ ਹੁਣ ਪੰਜਾਬ ਤੋਂ ਭਾਜਪਾ ਦੇ ਵੱਲੋਂ ਉਮੀਦਵਾਰ ਐਲਾਨ ਦਿੱਤੇ ਗਏ ਨੇ। 6 ਉਮੀਦਵਾਰਾਂ ਦੀ ਲਿਸਟ ਐਲਾਨ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ, ਗੁਰਦਾਸਪੁਰ ਤੋਂ ਦਿਨੇਸ਼ ਸਿੰਘ ਬੱਬੂ ਨੂੰ ਟਿਕਟ ਉਮੀਦਵਾਰ ਐਲਾਨਿਆ ਗਿਆ। ਦਿਨੇਸ਼ ਸਿੰਘ ਬੱਬੂ ਨੂੰ ਉਮੀਦਵਾਰ ਗੁਰਦਾਸਪੁਰ ਤੋਂ ਐਲਾਨ ਦਿੱਤਾ ਗਿਆ ਤੇ ਅੰਮ੍ਰਿਤਸਰ ਤੋਂ ਤਰਨਜੀਤ ਸਿੰਘ ਸੰਧੂ ਨੂੰ ਉਮੀਦਵਾਰ ਐਲਾਨਿਆ ਗਿਆ। ਜਲੰਧਰ ਤੋਂ ਸੁਸ਼ੀਲ ਰਿੰਕੂ ਦੇਖਿਆ ਜਾ ਰਿਹਾ ਸੀ, ਅੰਦਾਜ਼ਾ ਵੀ ਲਗਾਇਆ ਜਾ ਰਿਹਾ ਸੀਗਾ ਕਿ ਉਹਨਾਂ ਨੂੰ ਜਲੰਧਰ ਤੋਂ ਉਮੀਦਵਾਰ ਐਲਾਨਿਆ ਜਾ ਸਕਦਾ ਹੈ ਤੇ ਅੱਜ ਉਹਨਾਂ ਨੂੰ ਉਮੀਦਵਾਰ ਐਲਾਨ ਦਿੱਤਾ ਗਿਆ। ਤੇ ਨਾਲ ਹੀ ਨਾਲ ਲੁਧਿਆਣਾ ਦੀ ਗੱਲ ਕਰਦੇ ਹਾਂ, ਹੁਣੇ ਤੁਹਾਨੂੰ ਦੱਸਿਆ ਕਿ ਰਵਨੀਤ ਸਿੰਘ ਬਿੱਟੂ ਨੂੰ ਉਮੀਦਵਾਰ ਐਲਾਨ ਦਿੱਤਾ ਗਿਆ ਹੈ। ਤੇ ਨਾਲ ਹੀ ਨਾਲ ਫਰੀਦਕੋਟ ਦੀ ਜੇ ਅਸੀਂ ਗੱਲ ਕਰਦੇ ਹਾਂ, ਹੰਸਰਾਜ ਹੰਸ ਕਿਹਾ ਜਾ ਰਿਹਾ ਸੀ ਜਦੋਂ ਦਿੱਲੀ ਤੋਂ ਉਹਨਾਂ ਦੀ ਟਿਕਟ ਕੱਟੀ ਸੀ ਤੇ ਉਹਨਾਂ ਨੂੰ ਹੁਣ ਪੰਜਾਬ ਦੇ ਵਿੱਚ ਉਤਾਰਨ ਦੀ ਤਿਆਰੀ ਹੋ ਸਕਦੀ ਹੈ BJP ਦੀ, ਇਹ ਅੰਦਾਜ਼ੇ ਲਗਾਏ ਜਾ ਰਹੇ ਸੀ ਤੇ ਉਹ ਅੰਦਾਜ਼ਾ ਸੱਚ ਨਿਕਲਿਆ। ਹੁਣ ਹੰਸਰਾਜ ਹੰਸ ਨੂੰ ਫਰੀਦਕੋਟ ਤੋਂ ਉਮੀਦਵਾਰ ਐਲਾਨਿਆ ਗਿਆ ਹੈ। ਇੱਕ ਬਹੁਤ ਹੀ ਵੱਡਾ ਤੇ ਸਟਰੋਂਗ ਫੇਸ ਨੇ ਹੰਸਰਾਜ ਹੰਸ। ਜਦੋਂ ਦਿੱਲੀ ਤੋਂ ਉਹਨਾਂ ਦੀ ਟਿਕਟ ਕੱਟੀ ਗਈ ਸੀ ਤਾਂ ਇਹ ਅੰਦਾਜ਼ਾ ਲਗਾਇਆ ਗਿਆ ਸੀਗਾ ਕਿ ਸ਼ਾਇਦ ਭਾਜਪਾ ਹੁਣ ਫਰੀਦਕੋਟ ਤੋਂ, ਪੰਜਾਬ ਤੋਂ ਉਹਨਾਂ ਨੂੰ ਉਤਾਰ ਸਕਦੀ ਹੈ, ਤਾਂ ਫਰੀਦਕੋਟ ਤੋਂ ਉਹਨਾਂ ਨੂੰ ਉਤਾਰਿਆ ਗਿਆ ਤੇ ਪਟਿਆਲਾ ਤੋਂ ਪਰਨੀਤ ਕੌਰ ਨੂੰ ਐਲਾਨਿਆ ਗਿਆ, ਪਰਨੀਤ ਕੌਰ ਨੂੰ ਉਮੀਦਵਾਰ ਐਲਾਨ ਦਿੱਤਾ ਗਿਆ। ਪਰ ਇੱਥੇ ਹੀ ਗੁਰਦਾਸਪੁਰ ਦੀ ਉਮੀਦਵਾਰੀ, ਗੁਰਦਾਸਪੁਰ ਦੀ ਸੀਟ ਇੱਥੇ ਇਸ ਕਰਕੇ ਜ਼ਿਕਰਯੋਗ ਹੋ ਜਾਂਦੀ ਕਿਉਂਕਿ ਐਲਾਨ ਜਦੋਂ ਹੋਣੇ ਸੀਗੇ, ਅੰਦਾਜ਼ੇ ਲਗਾਏ ਜਾ ਰਹੇ ਸੀ ਕਿ ਸ਼ਾਇਦ ਉਮੀਦਵਾਰ ਜਿਹੜਾ ਹੈ ਕਿਸੇ ਸੈਲੀਬ੍ਰਿਟੀ ਨੂੰ, ਕਿਸੇ ਵੱਡੇ ਫੇਸ ਨੂੰ ਬਣਾਇਆ ਜਾ ਸਕਦਾ, ਕਿਸੇ ਇਹੋ ਜਿਹੇ ਸੈਲੀਬ੍ਰਿਟੀ ਨੂੰ ਬਣਾਇਆ ਜਾ ਸਕਦਾ ਹੈ। ਪਿੱਛੇ ਦੇਖਿਆ ਜਾ ਰਿਹਾ ਸੀਗਾ ਕਿ ਕ੍ਰਿਕਟਰਸ ਤੇ ਗੱਲ ਆਈ ਸੀਗੀ ਕਿ ਸ਼ਾਇਦ ਯੁਵਰਾਜ ਸਿੰਘ ਨੂੰ ਇਸ ਐਤਕੀ ਉਮੀਦਵਾਰ ਐਲਾਨਿਆ ਜਾ ਸਕਦਾ ਹੈ, ਪਰ ਉਹਨਾਂ ਨੇ ਇਸ ਗੱਲ ਦਾ ਖੰਡਨ ਕੀਤਾ ਤੇ ਹੋਰ ਵੀ ਅੰਦਾਜ਼ੇ ਲਗਾਏ ਜਾ ਰਹੇ ਸੀ। ਪਰ ਹੁਣ ਉੱਥੇ ਗੱਲ ਕਰੀਏ, ਦਿਨੇਸ਼ ਸਿੰਘ ਬੱਬੂ ਨੂੰ ਉੱਥੋਂ ਦੀ ਉਮੀਦਵਾਰ ਐਲਾਨਿਆ ਗਿਆ ਤੇ ਕਈ ਸੀਟਾਂ ਜਿਹੜੀਆਂ ਨੇ ਇਸ ਲਈ ਵੀ ਖਾਸ ਹੋ ਜਾਂਦੀਆਂ ਨੇ ਕਿਉਂਕਿ ਹਰ ਇੱਕ ਦੀ ਨਜ਼ਰ ਬਣੀ ਹੋਈ ਸੀ ਪੰਜਾਬ ਦੇ ਵਿੱਚ ਕਿਹੜੇ-ਕਿਹੜੇ ਥਾਵਾਂ ਤੋਂ ਕਿਹੜੇ-ਕਿਹੜੇ ਉਮੀਦਵਾਰ BJP ਐਲਾਨ ਸਕਦੀ ਹੈ। ਤਾਂ ਸਿਆਸੀ ਬਿਗੁਲ ਇੱਥੇ ਜਿਹੜਾ ਹੈ 2024 ਦੇ ਲੋਕ ਸਭਾ ਚੋਣਾਂ ਦੀਆਂ ਵੱਜ ਚੁੱਕਿਆ ਹੈ। ਕਈ ਜਿਹੜੇ ਪਾਰਟੀਆਂ ਨੇ ਉਹ ਆਪਣੇ ਆਪਣੇ ਕੁਝ ਉਮੀਦਵਾਰ ਐਲਾਨ ਚੁੱਕੇ, ਤਾਂ ਸਾਰਿਆਂ ਦੀਆਂ ਨਜ਼ਰਾਂ BJP ਤੇ ਟਿਕੀਆਂ ਹੋਈਆਂ ਸੀ ਕਿ BJP ਕਿਸ ਨੂੰ ਉਮੀਦਵਾਰ ਐਲਾਨੇਗੀ। ਤਾਂ BJP ਨੇ 6 ਉਮੀਦਵਾਰ ਆਪਣੇ ਐਲਾਨ ਦਿੱਤੇ ਨੇ। ਤੇ BJP ਦੇ ਵੱਲੋਂ ਜਦੋਂ ਇਹ ਉਮੀਦਵਾਰ ਐਲਾਨੇ ਗਏ ਨੇ, ਕੁਝ ਉਮੀਦਵਾਰਾਂ ਦੀ ਇਹ ਗੱਲ ਕਹੀ ਜਾ ਰਹੀ ਸੀ ਕਿ ਸ਼ਾਇਦ ਇਹਨਾਂ ਨੂੰ ਐਲਾਨਿਆ ਜਾ ਸਕਦਾ ਹੈ ਤੇ ਉਹਨਾਂ ਤੇ ਹੀ BJP ਨੇ ਮੋਹਰ ਲਗਾਈ ਹੈ। ਤੇ ਹੁਣ ਕੁਝ ਦੇਖਿਆ ਜਾ ਰਿਹਾ ਸੀਗਾ, ਜਿਵੇਂ ਗੁਰਦਾਸਪੁਰ ਦੀ ਸੀਟ ਅਸੀਂ ਗੱਲ ਕਰ ਰਹੇ ਸੀ, ਉਹ ਖਾਸ ਹੋ ਜਾਂਦੀ ਹੈ ਕਿਉਂਕਿ ਉੱਥੇ ਸੈਲੀਬ੍ਰਿਟੀ ਦੀ ਚਰਚਾ ਚੱਲਦੀ ਰਹਿੰਦੀ ਸੀ ਕਿ ਸ਼ਾਇਦ ਕਿਸੇ ਵੱਡੇ ਚਿਹਰੇ ਨੂੰ ਉੱਥੇ ਉਤਾਰਿਆ ਜਾਵੇ। ਪਰ ਉੱਥੇ ਹੀ ਫਰੀਦਕੋਟ ਦੀ ਸੀਟ, ਜਿੱਥੇ ਹੰਸਰਾਜ ਹੰਸ ਨੂੰ ਉਮੀਦਵਾਰ ਐਲਾਨਿਆ ਗਿਆ ਹੈ। ਹੰਸਰਾਜ ਹੰਸ ਜਦੋਂ ਉਹ ਦਿੱਲੀ ਤੋਂ ਉਹਨਾਂ ਦੀ ਟਿਕਟ ਕੱਟੀ ਗਈ ਸੀ ਤਾਂ ਅੰਦਾਜ਼ੇ ਕਿਤੇ ਨਾ ਕਿਤੇ ਸਿਆਸੀ ਗਲਿਆਰਿਆਂ ਦੇ ਵਿੱਚ ਲੱਗ ਰਹੇ ਸੀ ਕਿ BJP ਉਹਨਾਂ ਨੂੰ ਪੰਜਾਬ ਦੇ ਵਿੱਚ ਉਤਾਰਨ ਦੀ ਤਿਆਰੀ ਦੇ ਵਿੱਚ ਹੈ। ਤਾਂ ਹੁਣ BJP ਨੇ ਉਹਨਾਂ ਨੂੰ ਪੰਜਾਬ ਦੇ ਵਿੱਚੋਂ ਉਤਾਰਿਆ ਹੈ, ਫਰੀਦਕੋਟ ਚੋਂ ਉਮੀਦਵਾਰ ਐਲਾਨਿਆ ਹੈ ਤੇ ਇੱਕ ਬੜਾ ਹੀ ਸਟਰੋਂਗ ਫੇਸ ਨੇ ਉਹ, ਕੈਂਡੀਡੇਟ ਨੇ, ਬਹੁਤ ਸਟਰੋਂਗ ਕੈਂਡੀਡੇਟ ਨੇ ਉਹ। ਲੋਕ ਉਹਨਾਂ ਨੂੰ ਕਾਫੀ ਪਸੰਦ ਕਰਦੇ ਨੇ, ਭਾਵੇਂ ਉਹ ਦਿੱਲੀ ਦੇ ਵਿੱਚ ਆਪਣਾ ਕਾਰਜਕਾਲ ਸੰਭਾਲਦੇ ਹੋਣ, ਭਾਵੇਂ ਹੁਣ ਉਹ ਪੰਜਾਬ ਦੇ ਵਿੱਚ ਆਪਣਾ ਸੰਭਾਲਣਗੇ। ਤੇ ਨਾਲ ਹੀ ਨਾਲ ਹੁਣ ਗੱਲ ਲੁਧਿਆਣਾ ਤੋਂ ਰਵਨੀਤ ਬਿੱਟੂ ਦੀ। ਰਵਨੀਤ ਬਿੱਟੂ ਨੇ ਜਦੋਂ ਕਾਂਗਰਸ ਛੱਡ BJP ਦੇ ਵਿੱਚ ਸ਼ਾਮਲ ਹੋਏ, BJP ਦਾ ਪਲੜਾ ਫੜਿਆ, ਤੇ ਉਦੋਂ ਤੋਂ ਹੀ ਇਹ ਸਿਆਸੀ ਗਲਿਆਰਿਆਂ ਦੇ ਵਿੱਚ ਵੀ ਚਰਚਾ ਸੀਗੀ ਕਿ ਰਵਨੀਤ ਬਿੱਟੂ ਨੂੰ ਜ਼ਰੂਰ ਜ਼ਰੂਰ ਉਤਾਰਿਆ ਜਾ ਸਕੇਗਾ ਲੁਧਿਆਣਾ ਤੋਂ। ਪਰ ਇਹ ਚਰਚਾ ਸਹੀ ਸਾਬਤ ਹੋਈ। ਰਵਨੀਤ ਬਿੱਟੂ ਲੁਧਿਆਣਾ ਤੋਂ ਬੜਾ ਹੀ ਇੱਕ ਕਿਹਾ ਜਾ ਸਕਦਾ ਹੈ ਸਟਰੋਂਗ ਕੈਂਡੀਡੇਟ ਸ਼ੁਰੂ ਤੋਂ ਰਹੇ ਨੇ। ਕਾਂਗਰਸ ਦੇ ਵਿੱਚ ਉਹਨਾਂ ਨੇ ਬੜੀ ਵਾਰ ਜਿੱਤ ਹਾਸਲ ਕੀਤੀ, ਲੋਕਾਂ ਦੇ ਕਾਫੀ ਹਰਮਨ ਪਿਆਰੇ ਰਹੇ ਨੇ ਉਹ। ਕਾਂਗਰਸ ਦੇ ਵਿੱਚ ਜਦੋਂ ਉਹਨਾਂ ਨੇ ਆਪਣਾ ਕੰਮ ਕੀਤਾ, ਲੋਕਾਂ ਦੇ ਵਿੱਚ ਉਹ ਵਿਚਰੇ, ਤੇ ਹੁਣ ਜਦੋਂ ਉਹ BJP 'ਚ ਗਏ ਤਾਂ BJP ਦੇ ਵੱਲੋਂ ਵੀ ਉਹਨਾਂ ਤੇ ਵਿਸ਼ਵਾਸ ਦਿਖਾਇਆ ਗਿਆ ਤੇ BJP ਨੇ ਉਹਨਾਂ ਨੂੰ ਟਿਕਟ ਦਿੱਤੀ, ਉਮੀਦਵਾਰ ਐਲਾਨਿਆ। ਤੇ ਨਾਲ ਹੀ ਨਾਲ ਪਟਿਆਲਾ ਤੋਂ ਪਰਨੀਤ ਕੌਰ, ਇਹ ਸ਼ੁਰੂ ਤੋਂ ਹੀ ਗੱਲ ਕਹੀ ਜਾ ਰਹੀ ਸੀ ਕਿ ਸ਼ਾਇਦ ਹੁਣ ਪਟਿਆਲਾ ਤੋਂ ਪਰਨੀਤ ਕੌਰ ਨੂੰ ਉਤਾਰਿਆ ਜਾਏਗਾ, ਤੇ ਇਹ ਸ਼ਾਇਦ ਨਹੀਂ ਹੈ, ਅਸਲ ਦੇ ਵਿੱਚ ਉਹਨਾਂ ਨੂੰ ਪਟਿਆਲਾ ਤੋਂ ਉਮੀਦਵਾਰ ਐਲਾਨ ਦਿੱਤਾ ਗਿਆ ਹੈ। ਤਾਂ ਹੁਣ ਇਸ ਵੇਲੇ ਦੀ ਵੱਡੀ ਖਬਰ ਜਿਹੜੀ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ, BJP ਦੇ ਵੱਲੋਂ ਚੋਣ ਮੈਦਾਨ ਦੇ ਵਿੱਚ ਉਤਾਰਨ ਦੇ ਲਈ 6 ਜਿਹੜੇ ਵੱਡੇ ਦਾਅਵੇਦਾਰ ਨੇ, 6 ਉਮੀਦਵਾਰ ਨੇ, ਉਹ ਐਲਾਨ ਦਿੱਤੇ ਗਏ ਨੇ। ਤਾਂ ਇਸ ਵੇਲੇ ਦੀ ਸਿਆਸਤ ਦੇ ਨਾਲ, ਸਿਆਸੀ ਦੰਗਲ ਦੇ ਨਾਲ ਜੁੜੀ ਬਹੁਤ ਵੱਡੀ ਖਬਰ। ਹਰ ਇੱਕ ਦਾ ਇੰਤਜ਼ਾਰ ਸੀਗਾ ਕਿ BJP ਕਿਸ ਨੂੰ ਕਿਹੜਾ ਚਿਹਰਾ ਉਤਾਰੇਗੀ, ਕਿਹੜੇ ਹਲਕੇ ਤੋਂ ਕਿਹੜਾ ਚਿਹਰਾ ਉਤਾਰਿਆ ਜਾਵੇਗਾ BJP ਦੇ ਵੱਲੋਂ। ਤਾਂ ਹੁਣ BJP ਨੇ 6 ਇਹੋ ਜਿਹੇ ਨਾਮ ਉਤਾਰ ਦਿੱਤੇ ਨੇ, 6 ਇਹੋ ਜਿਹੇ ਉਮੀਦਵਾਰ ਉਤਾਰੇ ਨੇ ਜਿਨ੍ਹਾਂ ਦੀ ਕਈ ਵਾਰ ਚਰਚਾ ਹੋਈ ਹੈ। ਇਹਨਾਂ ਦੇ ਵਿੱਚੋਂ ਕੁਝ ਇਹੋ ਜਿਹੇ ਨੇ ਜਿਨ੍ਹਾਂ ਦੀ ਕਈ ਵਾਰ ਚਰਚਾ ਰਹੀ ਹੈ ਕਿ ਇਹਨਾਂ ਨੂੰ ਉਤਾਰਿਆ ਜਾ ਸਕਦਾ। ਤਾਂ ਸਿਆਸਤ ਦੇ ਨਾਲ ਜੁੜੀ ਇਹ ਉਮੀਦਵਾਰਾਂ ਦੀ ਲਿਸਟ ਦੇ ਨਾਲ ਜੁੜੀ ਇਹ ਬਹੁਤ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।
ਤਾਂ ਇਸ ਦੇ ਨਾਲ ਗੱਲਬਾਤ ਕਰਨ ਲਈ ਸਾਡੇ ਨਾਲ ਸਾਡੇ ਸਹਿਯੋਗੀ ਵਿਵੇਕ ਕੁਮਾਰ ਫੋਨ ਲਾਈਨ ਤੇ ਜੁੜ ਚੁੱਕੇ ਨੇ, ਉਹਨਾਂ ਨਾਲ ਅਸੀਂ ਇਸ ਬਾਬਤ ਗੱਲ ਕਰਦੇ ਹਾਂ। ਜੀ ਵਿਵੇਕ ਜੀ, ਕੀ ਕਹਿਣਾ, ਅੱਜ BJP ਦੇ ਵੱਲੋਂ 6 ਉਮੀਦਵਾਰਾਂ ਦੀ ਲਿਸਟ ਐਲਾਨੀ ਗਈ ਹੈ?
ਜੀ ਨਿਧੀ, ਕਿਉਂਕਿ ਜਿਸ ਤਰੀਕੇ ਦੇ ਨਾਲ BJP ਪਿਛਲੇ ਇੱਕ ਹਫ਼ਤੇ ਤੋਂ ਐਕਟਿਵ ਹੋ ਕੇ ਪੰਜਾਬ ਦੇ ਵਿੱਚ ਕੰਮ ਕਰ ਰਹੀ ਹੈ, ਲਗਾਤਾਰ ਪੰਜਾਬ ਦੇ ਕਈ ਵੱਡੇ ਸਿਆਸਤਦਾਨ ਆਪਣੀਆਂ ਪਿਛਲੀਆਂ ਪਾਰਟੀਆਂ ਦਾ ਪੱਲਾ ਛੱਡ ਕੇ ਭਾਜਪਾ 'ਚ ਸ਼ਾਮਲ ਹੋਏ ਸੀ। ਸੋ ਉੱਥੋਂ ਲੱਗ ਰਿਹਾ ਸੀਗਾ ਕਿ ਬਹੁਤ ਜਲਦ ਭਾਜਪਾ ਆਪਣੇ ਉਮੀਦਵਾਰਾਂ ਦੀ ਲਿਸਟ ਜਿਹੜੀ ਆ ਜਾਰੀ ਕਰ ਸਕਦੀ ਹੈ, ਕਿਉਂਕਿ ਭਾਜਪਾ ਨੇ ਸਭ ਤੋਂ ਵੱਧ ਉਮੀਦਵਾਰ ਜਿਹੜੇ ਨੇ ਉਹ ਆਪਣੇ ਚੋਣ ਮੈਦਾਨ ਦੇ ਵਿੱਚ ਉਤਾਰੇ ਨੇ। ਸੋ ਇਸ ਵਾਰੀ ਹੁਣ ਭਾਜਪਾ ਦੇ ਵੱਲੋਂ ਪੰਜਾਬ ਦੇ ਵਿੱਚ ਵੀ ਆਪਣੇ ਚੋਣ ਦੇ ਵਿੱਚ ਉਮੀਦਵਾਰ ਜਿਹੜੇ ਨੇ ਉਹਨਾਂ ਦੇ ਨਾਮਾਂ ਦਾ ਐਲਾਨ ਕਰ ਦਿੱਤਾ ਗਿਆ ਹੈ। BJP ਦੇ ਵੱਲੋਂ ਆਪਣੇ 6 ਉਮੀਦਵਾਰ ਨਿਧੀ ਇਸ ਪੂਰੇ ਚੋਣ ਅਖਾੜੇ ਦੇ ਵਿੱਚ ਹੁਣ ਤੱਕ ਐਲਾਨ ਦਿੱਤੇ ਗਏ ਨੇ। ਜੇਕਰ ਗੱਲ ਕਰੀਏ ਸਭ ਤੋਂ ਪਹਿਲੇ ਨਾਮ ਦੀ, ਸੋ ਇਸ ਵਾਰੀ ਗੁਰਦਾਸਪੁਰ ਤੋਂ ਜਿਹੜੇ ਵਿਨੋਦ ਖੰਨਾ ਨੇ, ਉਹਨਾਂ ਦੀ ਧਰਮ ਪਤਨੀ ਦਾ ਨਾਮ ਚੱਲ ਰਿਹਾ ਸੀ ਕਿ ਉਹ ਟਿਕਟ ਤੋਂ ਚੋਣ ਲੜ ਸਕਦੇ ਆ, ਕਿਉਂਕਿ ਗੁਰਦਾਸਪੁਰ ਇੱਕ ਭਾਜਪਾ ਦੀ ਟਿਕਟ ਜਿਹੜੀ ਹੈ, ਭਾਜਪਾ ਦੀ ਸੀਟ ਮੰਨੀ ਜਾ ਰਹੀ ਹੈ, ਕਿਉਂਕਿ ਗੁਰਦਾਸਪੁਰ ਤੋਂ ਪਹਿਲਾਂ ਜਿਹੜੇ ਸੰਨੀ ਦਿਓਲ ਨੇ ਫਿਲਮੀ ਅਦਾਕਾਰ, ਉਹ ਇੱਥੋਂ MP ਸੀ। ਸੋ ਉਸ ਤੋਂ ਬਾਅਦ ਲਗਾਤਾਰ ਇਲਾਕੇ ਦੇ ਵਿੱਚ ਵਿਰੋਧ ਦੇਖਦੇ ਹੋਏ ਜਿਹੜੇ ਵਿਨੋਦ ਖੰਨਾ ਉਹਨਾਂ ਦੇ ਧਰਮ ਪਤਨੀ ਨੇ, ਉਹਨਾਂ ਨੇ ਕਿਹਾ ਸੀ ਕਿ ਉਹ ਚੋਣ ਲੜਨ ਦੇ ਵਿੱਚ ਇੰਟਰਸਟਡ ਨੇ, ਜੇ ਭਾਜਪਾ ਮੌਕਾ ਦੇਗੀ ਤਾਂ ਉਹ ਲੜਨਗੇ ਜ਼ਰੂਰ। ਪਰ ਦੇਖਣ ਨੂੰ ਮਿਲ ਰਿਹਾ ਹੈ ਕਿ ਇਸ ਵਾਰੀ ਜਿਹੜੇ ਦਿਨੇਸ਼ ਸਿੰਘ ਬੱਬੂ ਨੇ, ਉਹਨਾਂ ਨੂੰ ਚੋਣ ਦੇ ਵਿੱਚ ਜਿਹੜੀ ਟਿਕਟ ਹੈ ਉਹ ਦੇ ਦਿੱਤੀ ਗਈ ਹੈ। ਜੇਕਰ ਦਿਨੇਸ਼ ਸਿੰਘ ਬੱਬੂ ਦੀ ਆਪਾਂ ਇਤਿਹਾਸ ਦੀ ਗੱਲ ਕਰੀਏ ਤਾਂ ਜਿਹੜੀ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਡਿਪਟੀ ਸਪੀਕਰ ਵੀ ਰਹਿ ਚੁੱਕੇ ਨੇ, ਸਾਬਕਾ ਡਿਪਟੀ ਸਪੀਕਰ ਨੇ ਤੇ 3 ਵਾਰ ਦੇ ਵਿਧਾਇਕ ਨੇ ਸੁਜਾਨਪੁਰ ਤੋਂ। ਸੋ ਉਹਨਾਂ ਦੇ ਉੱਤੇ ਵੱਡਾ ਦਾਅ ਜਿਹੜਾ ਹੈ ਇਸ ਵਾਰੀ BJP ਨੇ ਖੇਲਿਆ ਹੈ। ਇਸ ਤੋਂ ਇਲਾਵਾ ਜੇਕਰ ਦੂਸਰੀ ਸੀਟ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਤੋਂ ਤਰਨਜੀਤ ਸਿੰਘ ਸੰਧੂ ਹੋਰਾਂ ਨੂੰ ਜਿਹੜਾ ਹੈ ਟਿਕਟ ਦਿੱਤੀ ਗਈ ਹੈ। ਬੀਤੇ ਦਿਨੀ ਭਾਜਪਾ 'ਚ ਸ਼ਾਮਿਲ ਹੋਏ ਸੀਗੇ, ਡਿਪਲੋਮੈਟ ਰਹੇ ਨੇ ਪੇਸ਼ੇ ਵਜੋਂ। ਜੇਕਰ ਗੱਲ ਕਰੀਏ ਤਾਂ ਰਾਜਦੂਤ, ਭਾਰਤੀ ਰਾਜਦੂਤ ਰਹੇ ਨੇ। ਸੋ ਉਹਨਾਂ ਨੇ BJP join ਕੀਤੀ ਸੀ ਤੇ ਹੁਣ ਉਹਨਾਂ ਨੂੰ ਅੰਮ੍ਰਿਤਸਰ ਤੋਂ ਟਿਕਟ ਦੇ ਦਿੱਤੀ ਗਈ ਹੈ। ਤੇ ਉਸ ਤੋਂ ਇਲਾਵਾ ਜੇਕਰ ਆਪਾਂ ਜਲੰਧਰ ਦੀ ਗੱਲ ਕਰੀਏ ਤਾਂ ਜਲੰਧਰ ਤੋਂ ਜਿਹੜੇ ਆਮ ਆਦਮੀ ਪਾਰਟੀ ਦੇ MP ਸੀਗੇ ਸੁਸ਼ੀਲ ਰਿੰਕੂ, ਉਹ ਬੀਤੇ ਦਿਨੀ ਭਾਜਪਾ 'ਚ ਸ਼ਾਮਿਲ ਹੋਏ ਤੇ ਅੱਜ ਉਹਨਾਂ ਨੂੰ ਟਿਕਟ ਦੇ ਦਿੱਤੀ ਗਈ ਹੈ। ਸੋ ਇਸ ਵੇਲੇ ਮੌਜੂਦਾ 3,72,000 ਵੋਟਾਂ ਦੇ ਨਾਲ ਜਿਹੜਾ ਇਹਨਾਂ ਨੇ ਜਿੱਤ ਹਾਸਲ ਕੀਤੀ ਸੀ ਜਿਮਨੀ ਚੋਣਾਂ ਦੇ ਵਿੱਚ ਪਿਛਲੇ ਸਾਲ ਤੋਂ। ਇਹਨਾਂ ਨੂੰ ਇਸ ਵਾਰੀ BJP ਦੇ ਵੱਲੋਂ ਜਿਹੜਾ ਆ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਲੁਧਿਆਣਾ ਤੋਂ ਸਭ ਤੋਂ ਇੰਟਰਸਟਿੰਗ ਗੱਲ, ਕਿਉਂਕਿ ਲੰਬੇ ਸਮੇਂ ਤੋਂ ਜਿਹੜਾ ਇੱਕ ਝਟਕਾ ਦੇ ਕੇ ਗਏ ਹੈ ਰਵਨੀਤ ਸਿੰਘ ਬਿੱਟੂ, ਲੰਬੇ ਸਮੇਂ ਤੋਂ ਕਾਂਗਰਸ 'ਚ ਰਹੇ ਤੇ ਕਈ ਵਾਰ ਚੋਣਾਂ ਵੀ ਜਿੱਤਦੇ ਰਹੇ। ਅਨੰਦਪੁਰ ਸਾਹਿਬ ਤੋਂ ਪਹਿਲੀ ਚੋਣ ਲੜਾਈ ਗਈ ਸੀ, ਉੱਥੋਂ ਜਿੱਤੇ, ਲੁਧਿਆਣਾ ਤੋਂ ਚੋਣ ਲੜਾਈ ਗਈ, ਉੱਥੋਂ ਜਿੱਤੇ। ਸੋ ਕਹਿ ਸਕਦੇ ਕਿ ਆਪਣੇ ਰਾਜਨੀਤਿਕ ਕਰੀਅਰ ਦੇ ਵਿੱਚ ਰਵਨੀਤ ਸਿੰਘ ਬਿੱਟੂ ਜਦੋਂ ਤੋਂ ਉਤਰੇ ਨੇ, ਹਾਰੇ ਨੇ। ਤੋਂ ਪਹਿਲੀ ਵਾਰ ਹੈ ਕਿ ਰਵਨੀਤ ਬਿੱਟੂ ਝਟਕਾ ਦੇ ਕੇ ਕਾਂਗਰਸ ਨੂੰ ਗਏ ਸੀ BJP ਦੇ ਵਿੱਚ, ਉਹਨਾਂ ਨੂੰ ਵੀ ਟਿਕਟ ਮਿਲ ਗਈ ਹੈ। ਲੁਧਿਆਣਾ ਤੋਂ ਇਸ ਵਾਰੀ ਮੁੜ ਤੋਂ ਜਿਹੜਾ ਰਵਨੀਤ ਸਿੰਘ ਬਿੱਟੂ ਚੋਣ ਮੈਦਾਨ ਦੇ ਵਿੱਚ ਨੇ। ਕਹਿ ਰਹੇ ਸੀ ਲਗਾਤਾਰ ਇਹ ਵੀ ਗੱਲਾਂ ਨਿਕਲ ਕੇ ਸਾਹਮਣੇ ਆਈਆਂ ਕਿ ਟਿਕਟ ਕੱਟੀ ਜਾ ਰਹੀ ਸੀ ਇਸ ਵਾਰ ਲੁਧਿਆਣੇ ਤੋਂ, ਕਿਸੇ ਹੋਰ ਹਲਕੇ ਤੋਂ ਜਿਹੜਾ ਹੈ ਉਹਨਾਂ ਨੂੰ ਲੜਾਇਆ ਜਾ ਸਕਦਾ ਸੀ। ਸੋ ਇਸ ਕਰਕੇ ਕਿਤੇ ਨਾ ਕਿਤੇ ਉਹ ਲੁਧਿਆਣੇ ਤੋਂ ਲੜਨਾ ਚਾਹੁੰਦੇ ਸੀ, ਤਾਂ ਕਰਕੇ ਉਹ ਭਾਜਪਾ ਦੇ ਵਿੱਚ ਸ਼ਾਮਿਲ ਹੋਏ ਕਾਂਗਰਸ ਛੱਡ ਕੇ। ਸੋ ਉਹਨਾਂ ਦੀ ਇੱਛਾ ਵੀ ਕਹਿ ਸਕਦੇ ਹਾਂ ਇੱਕ ਤਰੀਕੇ ਦੇ ਨਾਲ ਪੂਰੀ ਹੋਈ ਹੈ। ਤੇ ਉੱਥੇ ਜੇਕਰ ਸਭ ਤੋਂ ਇੰਟਰਸਟਿੰਗ ਸੀਟ ਦੀ ਗੱਲ ਕਰੀਏ, ਕਿਉਂਕਿ ਲਗਾਤਾਰ ਇਹ ਗੱਲਾਂ ਚੱਲ ਰਹੀਆਂ ਸੀ ਕਿ ਹੰਸਰਾਜ ਹੰਸ ਜਿਹੜਾ ਨੇ ਉਹਨਾਂ ਦੀਆਂ ਨਜ਼ਦੀਕੀਆਂ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਵੱਧ ਗਈਆਂ ਨੇ, ਕਿਉਂਕਿ ਭਾਜਪਾ ਦੇ ਵੱਲੋਂ ਟਿਕਟ ਕੱਟ ਦਿੱਤੀ ਗਈ ਸੀ। ਪਹਿਲਾਂ ਨਾਰਥ ਵੈਸਟ ਦਿੱਲੀ ਲੋਕ ਸਭਾ ਸੀਟ ਤੋਂ ਜਿਹੜਾ ਨੇ ਉਹ ਚੋਣ ਲੜੇ ਸੀ ਤੇ ਜਿੱਤੇ ਵੀ ਸੀਗੇ 2019 ਦੇ ਵਿੱਚ। ਸੋ ਕਹਿ ਸਕਦੇ ਹਾਂ ਕਿ ਉੱਥੋਂ ਟਿਕਟ ਕੱਟੀ ਗਈ ਤਾਂ ਲਗਾਤਾਰ ਇਹ ਗੱਲਾਂ ਚੱਲ ਰਹੀਆਂ ਸੀ ਕਿ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਸਕਦੇ ਨੇ, ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਨਜ਼ਦੀਕੀਆਂ ਵੱਧ ਸਕਦੀਆਂ ਨੇ। ਲਗਾਤਾਰ ਨਜ਼ਦੀਕੀਆਂ ਵੱਧ ਵੀ ਰਹੀਆਂ ਸੀ। ਸੋ ਉੱਥੇ ਵੀ ਦੇਖਣ ਨੂੰ ਮਿਲ ਰਿਹਾ ਹੈ ਕਿ ਹੁਣ ਹੰਸਰਾਜ ਹੰਸ ਨੂੰ ਫਰੀਦਕੋਟ ਤੋਂ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਨੇ ਕਵਲਜੀਤ ਅਨਮੋਲ, ਉਹਨਾਂ ਦੇ ਅਗੇਂਸਟ ਲੜਾਇਆ ਜਾ ਰਿਹਾ ਹੈ। ਸੋ ਵੱਡੇ ਚਿਹਰੇ ਨੇ ਦੋਵੇਂ ਪੰਜਾਬ ਦੇ ਕਲਾਕਾਰੀ ਦੇ ਵਿੱਚ ਵੀ ਤੇ ਪੰਜਾਬ ਦੇ ਸਿਆਸਤ ਦੇ ਵਿੱਚ ਵੀ, ਕਿਉਂਕਿ ਹੁਣ ਪੰਜਾਬ ਦੀ ਸਿਆਸਤ ਦੇ ਵਿੱਚ ਐਂਟਰੀ ਕੀਤੀ ਹੈ ਕਰਮਜੀਤ ਸਿੰਘ ਅਨਮੋਲ ਹੋਰਾਂ ਨੇ। ਸੋ ਕਹਿ ਸਕਦੇ ਹਾਂ ਕਿ ਇਸ ਵਾਰੀ ਮੁਕਾਬਲਾ ਜਿਹੜਾ ਹੈ ਕਲਾਕਾਰ ਵਰਸਸ ਕਲਾਕਾਰ, ਉਹ ਵੀ ਦੇਖਣ ਨੂੰ ਮਿਲੇਗਾ। ਉਸ ਤੋਂ ਇਲਾਵਾ ਜੇਕਰ ਆਖਰੀ ਸੀਟ ਦੀ ਗੱਲ ਕਰੀਏ ਤਾਂ ਕਾਂਗਰਸ ਦੀ ਸੀਟ ਤੋਂ ਚੋਣ ਲੜੇ ਮਹਾਰਾਣੀ ਪਰਨੀਤ ਕੌਰ, ਕੈਪਟਨ ਅਮਰਿੰਦਰ ਸਿੰਘ ਦੇ ਧਰਮ ਪਤਨੀ ਜਿਹੜਾ ਨੇ ਉਹ ਪਟਿਆਲਾ ਦੇ ਵਿੱਚੋਂ ਫਿਰ ਤੋਂ ਉਮੀਦਵਾਰ ਐਲਾਨ ਦਿੱਤੇ ਗਏ ਨੇ, ਪਰ ਇਸ ਵਾਰੀ ਚੋਣ ਨਿਸ਼ਾਨ ਜਿਹੜਾ ਹੈ ਉਹ ਹੱਥ ਪੰਜੇ ਦੀ ਜਗ੍ਹਾ ਕਮਲ ਦਾ ਫੁੱਲ ਹੋਏਗਾ, ਕਿਉਂਕਿ ਬੀਤੇ ਦਿਨੀ ਜਦੋਂ ਕੈਪਟਨ ਅਮਰਿੰਦਰ ਸਿੰਘ ਪਾਰਟੀ ਛੱਡ ਕੇ ਭਾਜਪਾ 'ਚ ਗਏ ਤਾਂ ਉਦੋਂ ਤੋਂ ਹੀ ਜਿਹੜਾ ਬੀਬੀ ਪਰਨੀਤ ਕੌਰ ਹੈ ਉਹਨਾਂ ਨੇ ਸਰਗਰਮੀਆਂ ਭਾਜਪਾ ਦੇ ਵਿੱਚ ਵਧਾਈਆਂ, ਨਾ ਕਿ ਕਾਂਗਰਸ ਦੇ ਵਿੱਚ। ਸੋ ਕਾਂਗਰਸ ਦਾ ਅਫੀਸ਼ੀਅਲ ਪੱਲਾ ਛੱਡਿਆ ਗਿਆ ਉਹਨਾਂ ਦੇ ਵੱਲੋਂ ਪਿਛਲੇ ਹਫ਼ਤੇ, ਤੇ ਉਹ ਜਿਹੜਾ ਭਾਜਪਾ 'ਚ ਸ਼ਾਮਿਲ ਹੋ ਗਏ। ਸੋ ਹੁਣ 6 ਦੇ 6 ਉਮੀਦਵਾਰ ਜਿਹੜਾ ਐਲਾਨੇ ਗਏ ਨੇ ਨਿਧੀ, ਇਸ ਦੇ ਵਿੱਚ ਦੇਖਣ ਵਾਲੀ ਗੱਲ ਹੈ ਕਿ ਚਾਰ ਜਿਹੜੇ ਉਮੀਦਵਾਰ ਨੇ ਉਹ ਮੌਜੂਦਾ ਐਮਪੀ ਨੇ, ਚਾਹੇ ਉਹ ਹੰਸਰਾਜ ਹੰਸ ਹੋਣ ਜਾਂ ਫਿਰ ਰਵਨੀਤ ਸਿੰਘ ਬਿੱਟੂ ਹੋਣ, ਪਰਨੀਤ ਕੌਰ ਹੋਣ, ਸੁਸ਼ੀਲ ਰਿੰਕੂ ਹੋਣ, ਇਹ ਚਾਰ ਦੇ ਚਾਰ ਹੀ ਜਿਹੜਾ ਨੇ ਇਹ ਜਿੱਤੇ ਹੋਏ ਐਮਪੀ ਨੇ।
ਜੀ
ਚਾਹੇ ਹੰਸਰਾਜ ਹੰਸ ਜਿਹੜਾ ਨਾਰਥ ਵੈਸਟ ਦਿੱਲੀ ਤੋਂ ਜਿੱਤੇ ਹੋਏ ਨੇ, ਪਰ ਜਿੱਤੇ ਹੋਏ ਐਮਪੀ ਨੇ। ਸੋ ਪੰਜਾਬ ਦੇ ਵਿੱਚ ਦਾਅ ਖੇਡਣ ਜਾਏ ਸੀਗੇ ਆਮ ਭਾਜਪਾ ਇਹਨਾਂ ਦੇ ਉੱਤੇ। ਸੋ ਹੁਣ ਫਰੀਦਕੋਟ ਤੋਂ ਕਲਾਕਾਰ ਵਰਸਸ ਕਲਾਕਾਰ ਜਿਹੜਾ ਆ ਉਹ ਇਸ ਵਾਰੀ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤੇ ਗਏ।
ਮੁਕਾਬਲਾ ਟੱਕਰ ਦਾ ਦਿਖਾਈ ਦੇ ਰਿਹਾ ਮਤਲਬ।
ਬਿਲਕੁਲ ਬਿਲਕੁਲ ਬਿਲਕੁਲ, ਕਿਉਂਕਿ ਕਮਲਜੀਤ ਅਨਮੋਲ ਦੀ ਜੇਕਰ ਗੱਲ ਕਰੀਏ ਤਾਂ ਕਮਲਜੀਤ ਅਨਮੋਲ ਜਿਹੜਾ ਨੇ ਉਹ ਪੰਜਾਬ ਦੇ ਵਿੱਚ ਕਲਾਕਾਰੀ ਦੇ ਵਿੱਚ ਵੱਡਾ ਰੁਤਬਾ ਰੱਖਦੇ ਨੇ। ਮੁੱਖ ਮੰਤਰੀ ਭਗਵੰਤ ਮਾਨ ਦੇ ਕਾਫੀ ਖਾਸਮ ਖਾਸ ਜੇਕਰ ਗੱਲ ਕਰੀਏ ਤਾਂ ਜਿਗਰੀ ਬਚਪਨ ਦੇ ਯਾਰਾਂ ਦੇ ਵਿੱਚੋਂ ਨੇ, ਤੇ ਉਹਨਾਂ ਦੇ ਉੱਤੇ ਪਹਿਲਾਂ ਵੀ ਆਮ ਆਦਮੀ ਪਾਰਟੀ ਜਿਹੜਾ ਆ ਉਹ ਦਾਅ ਖੇਡਣਾ ਚਾਹੁੰਦੀ ਸੀ ਸੰਗਰੂਰ ਬਾਈ ਇਲੈਕਸ਼ਨ ਦੇ ਵਿੱਚ, ਪਰ ਕਿਸੇ ਕਾਰਨਾਂ ਕਰਕੇ ਉਸ ਸਮੇਂ ਨਹੀਂ ਸਾਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਸੋ ਇਸ ਵਾਰੀ ਵੀ ਗੱਲਾਂ ਸੰਗਰੂਰ ਤੋਂ ਚੱਲ ਰਹੀਆਂ ਸੀ, ਪਰ ਫਰੀਦਕੋਟ ਤੋਂ ਜਿਹੜਾ ਸਾਨੂੰ ਟਿਕਟ ਦੇ ਦਿੱਤੀ ਗਈ ਹੈ। ਜੇਕਰ ਆਪਾਂ ਫਰੀਦਕੋਟ ਵੀ ਦੇਖਦੇ ਤੇ ਇਤਿਹਾਸ ਦੇ ਉੱਤੇ ਜਿਹੜੀ ਆਪਾਂ ਝਾਤ ਮਾਰੀਏ ਤਾਂ ਫਰੀਦਕੋਟ ਤੋਂ ਮੁਹੰਮਦ ਸਦੀਕ ਜਿਹਨਾਂ ਨੇ ਕਾਂਗਰਸ ਦੇ, ਉਹ ਮੌਜੂਦਾ ਸਾਂਸਦ ਨੇ, ਪਰ ਲਗਾਤਾਰ ਕਿਆਸਰਾਈਆਂ ਇਹ ਵੀ ਲਾਈਆਂ ਜਾ ਰਹੀਆਂ ਨੇ ਕਿ ਇਸ ਵਾਰੀ ਮੁਹੰਮਦ ਸਦੀਕ ਹੋਰਾਂ ਦੀ ਟਿਕਟ ਕੱਟ ਕੇ ਉਥੋਂ ਡੈਨੀ ਹੋਰਾਂ ਨੂੰ ਦੇ ਸਕਦੀ ਹੈ ਕਾਂਗਰਸ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਬਿਮਾਰ ਚੱਲ ਰਹੇ ਨੇ ਤੇ ਇਸ ਵਾਰੀ ਚੋਣਾਂ ਲੜਨ ਦੇ ਹਾਲ ਦੇ ਵਿੱਚ ਵੀ ਨੇ ਮੁਹੰਮਦ ਸਦੀਕ, ਕਿਉਂਕਿ ਸਿਹਤ ਦਾ ਹਵਾਲਾ ਉਹਨਾਂ ਦੇ ਵੱਲੋਂ ਪਹਿਲਾਂ ਵੀ ਦਿੱਤਾ ਗਿਆ ਸੀ। ਮੈਂ ਕੁਝ ਦਿਨ ਪਹਿਲਾਂ ਉਹਨਾਂ ਦੇ ਨਾਲ ਇੰਟਰਵਿਊ ਵੀ ਕੀਤਾ ਸੀਗਾ ਜਦੋਂ ਮੱਲਿਕਾਰਜੁਨ ਖੜਗੇ ਹੋਰਾਂ ਦੀ ਰੈਲੀ ਸੀਗੀ ਸਮਰਾਲਾ ਦੇ ਵਿੱਚ, ਸੋ ਉਹ ਮਿਲੇ ਵੀ ਸੀਗੇ ਤੇ ਉਦੋਂ ਉਹਨਾਂ ਨੇ ਕਿਹਾ ਵੀ ਕਿ ਕਾਫੀ ਉਮਰ ਹੋ ਗਈ ਹੈ ਤੇ ਸਿਹਤ ਵੀ ਜਿਹੜੀ ਹੈ ਨਾਸਾਜ਼ ਰਹਿੰਦੀ ਹੈ, ਸੋ ਇਸ ਵਾਰੀ ਚੋਣਾਂ ਲੜਨ ਦਾ ਹਜੇ ਤੱਕ ਕੋਈ ਪਲਾਨ ਉਹਨਾਂ ਦੇ ਵੱਲੋਂ ਜਿਹੜਾ ਹੈ ਉਹ ਨਹੀਂ ਹੈ। ਸੋ ਕਰਮਜੀਤ ਅਨਮੋਲ ਤੇ ਜਦੋਂ ਭਗਵੰਤ ਮਾਨ ਹੋਰਾਂ ਦੀ ਗੱਲ ਚੱਲਦੀ ਹੈ ਤਾਂ ਕਲਾਕਾਰੀ ਖੇਤਰ ਦੇ ਵਿੱਚ ਜਦੋਂ ਇਹ ਆਏ ਸੀ ਤਾਂ ਮੁਹੰਮਦ ਸਦੀਕ ਹੀ ਇਹਨਾਂ ਨੂੰ ਕਲਾਕਾਰੀ ਦੇ ਖੇਤਰ ਦੇ ਵਿੱਚ ਲੈ ਕੇ ਆਏ ਸੀ। ਸੋ ਕਰਮਜੀਤ ਅਨਮੋਲ ਪਹਿਲਾਂ ਤੋਂ ਹੀ ਕਹਿੰਦੇ ਆ ਰਹੇ ਸੀ ਕਿ ਮੈਂ ਕਿਸੇ ਦੇ ਅਗੇਂਸਟ ਵੀ ਚੋਣ ਲੜ ਸਕਦਾ, ਪਰ ਮੈਂ ਜਿਹੜੇ ਮੁਹੰਮਦ ਸਦੀਕ ਨੇ ਮੈਂ ਉਹਨਾਂ ਦੇ ਅਗੇਂਸਟ ਜਿਹੜਾ ਹੈ ਉਹ ਚੋਣ ਨਹੀਂ ਲੜੂੰਗਾ, ਕਿਉਂਕਿ ਉਹ ਉਸਤਾਦ ਰਹੇ ਨੇ ਕਲਾਕਾਰੀ ਫੀਲਡ ਦੇ ਵਿੱਚ। ਸੋ ਉਹਨਾਂ ਨੂੰ ਉਤਾਰਿਆ ਗਿਆ। ਸੋ ਸਮੀਖਿਆ ਆਮ ਆਦਮੀ ਪਾਰਟੀ ਦੇ ਵੱਲੋਂ ਕੀਤੀ ਗਈ। ਸੋ ਉਦੋਂ ਤੋਂ ਹੀ ਜਿਹੜੀ ਆਪਾਂ ਕਹਿ ਦਈਏ ਕਿ ਸਰਗਰਮੀਆਂ ਵਧੀਆਂ ਨੇ ਕਿ ਮੁਹੰਮਦ ਸਦੀਕ ਹੋਰੀ ਜਿਹੜਾ ਇਸ ਵਾਰੀ ਫਰੀਦਕੋਟ ਤੋਂ ਉਹ ਚੋਣ ਨਹੀਂ ਲੜਨਗੇ। ਸੋ ਇਸ ਕਰਕੇ ਕਰਮਜੀਤ ਅਨਮੋਲ ਉੱਥੋਂ ਮੰਨੇ ਨੇ ਚੋਣ ਲੜਨ ਦੇ ਵਿੱਚੋਂ। ਤੇ ਇਸ ਵਾਰੀ ਦੇਖਣ ਵਾਲੀ ਗੱਲ ਇਹ ਹੈ ਕਿ ਜਿਹੜੀ ਗੁਰਦਾਸਪੁਰ ਦੀ ਸੀਟ ਹੈ, ਭਾਜਪਾ ਦੀ ਸੀਟ ਹੈ, ਜਿੱਥੋਂ ਸਨੀ ਦਿਓਲ ਰਹੇ ਨੇ, ਸੋ ਉੱਥੋਂ ਜਿਨ੍ਹਾਂ ਦਾ ਸਭ ਤੋਂ ਵੱਧ ਨਾਮ ਚਰਚਾ ਦੇ ਵਿੱਚ ਸੀ ਵਿਨੋਦ ਖੰਨਾ ਹੋਰਾਂ ਦੀ ਧਰਮ ਪਤਨੀ ਉਹਨਾਂ ਦਾ, ਸੋ ਉਹਨਾਂ ਨੂੰ ਟਿਕਟ ਨਹੀਂ ਦੇ ਕੇ ਨਵੇਂ ਉਮੀਦਵਾਰ ਨੂੰ ਐਲਾਨਿਆ ਗਿਆ ਹੈ। ਜੇਕਰ ਆਪਾਂ ਹੁਣ ਪੂਰੇ ਇਤਿਹਾਸ ਦੇ ਉੱਤੇ ਝਾਤ ਮਾਰੀਏ ਤਾਂ ਪੰਜਾਬ ਦੇ ਜਿਹੜੇ ਨੇ ਵਿਧਾਨ ਸਭਾ ਦੇ ਸਾਬਕਾ ਡਿਪਟੀ ਸਪੀਕਰ ਵੀ ਰਹੇ ਨੇ ਦਿਨੇਸ਼ ਸਿੰਘ ਬੱਬੂ ਤੇ ਨਾਲ ਹੀ ਤਿੰਨ ਵਾਰ ਦੇ ਸੁਜਾਨਪੁਰ ਤੋਂ ਵਿਧਾਇਕ ਵੀ ਨੇ। ਸੋ ਇੱਕ ਵੱਡਾ ਚਿਹਰਾ ਨੇ, ਵੱਡਾ ਦਾਅ ਭਾਜਪਾ ਨੇ ਜ਼ਰੂਰ ਖੇਡਿਆ ਹੈ।
ਜੀ, ਧੰਨਵਾਦ ਵਿਵੇਕ ਸਾਡੇ ਨਾਲ ਜਾਣਕਾਰੀ ਸਾਂਝਾ ਕਰਨ ਲਈ। ਤਾਂ ਇਹ ਸੀਗੇ ਸਾਡੇ ਸਹਿਯੋਗੀ ਵਿਵੇਕ ਕੁਮਾਰ, ਜਿਨ੍ਹਾਂ ਨੇ ਸਾਡੇ ਨਾਲ ਸਾਡੀ ਇਹ ਸਾਰੀ ਜਿਹੜੀ ਹੈ ਜਾਣਕਾਰੀ ਸਾਂਝਾ ਕੀਤੀ ਹੈ। ਤਾਂ ਉਮੀਦਵਾਰਾਂ ਦੀ ਲਿਸਟ ਜੋ ਹੈ 6 ਉਮੀਦਵਾਰਾਂ ਦੀ ਐਲਾਨ ਕੀਤੀ ਗਈ ਹੈ। ਗੁਰਦਾਸਪੁਰ ਇਸ ਵੇਲੇ ਇੱਕ ਇਹੋ ਜਿਹੀ ਸੀਟ ਹੈ ਜਿਸ ਦੇ ਵਿੱਚ ਸਾਰਿਆਂ ਦੀ ਨਜ਼ਰਾਂ ਟਿਕੀਆਂ ਹੋਈਆਂ ਸੀ ਕਿ ਸ਼ਾਇਦ ਕਿਸੇ ਸੈਲੀਬ੍ਰਿਟੀ ਨੂੰ ਇੱਥੇ, ਕਿਸੇ ਵੱਡੇ ਚਿਹਰੇ ਨੂੰ ਉਤਾਰਿਆ ਜਾਵੇ, ਪਰ ਹੁਣ ਇਸ ਵੇਲੇ ਇਹ ਵੀ ਨਜ਼ਰਾਂ ਸਾਰਿਆਂ ਦੀਆਂ ਨੇ ਕਿ ਗੁਰਦਾਸਪੁਰ ਦੇ ਵਿੱਚ ਕਿਹੋ ਜਿਹਾ ਹੁਣ BJP ਦਾ ਆંਕੜਾ ਰਹਿੰਦਾ ਹੈ ਤੇ ਜਿਹੜੀਆਂ ਸੀਟਾਂ ਤੇ ਦਾਅ ਖੇਡਿਆ, 6 ਸੀਟਾਂ ਤੇ BJP ਦੇ ਵੱਲੋਂ ਦਾਅ ਖੇਡਿਆ ਗਿਆ ਹੈ, ਹੁਣ ਇਸ ਦਾ ਕੀ ਅੰਜਾਮ ਰਹੇਗਾ।